ਮੈਂ ਅੱਖ ਖੋਲ੍ਹ ਕੇ ਵੀ ਚੱਲ ਸਕਦਾ ਸੀ ਔਰ ਚੱਲਣ ਲੱਗਿਆ ਸੁਭਾਅ ਇਹ ਹੋਣਾ ਚਾਹੀਦਾ ਅੱਖ ਖੋਲ੍ਹਣੀ ਹੈ। ਇਸੇ ਵਾਸਤੇ ਤੇ ਅੱਖ ਤੇ ਦਿੱਤੀ ਹੈ, ਵਰਨਾ ਅੱਖਾਂ ਦੀ ਲੋੜ ਕੀ ਸੀ? ਦਰਖਤਾਂ ਨੂੰ ਉਸਨੇ ਅੱਖਾਂ ਨਹੀਂ ਦਿੱਤੀਆਂ, ਪੱਥਰਾਂ ਨੂੰ ਉਸਨੇ ਅੱਖਾਂ ਨਹੀਂ ਦਿੱਤੀਆਂ। ਹਾਲਾਂਕਿ ਜੀਵ ਜੰਤੂ ਇਹਨਾਂ ਦੇ ਚ ਵੀ ਮੰਨ ਲਏ ਗਏ ਨੇ, ਗੁਰਬਾਣੀ ਨੇ ਮੰਨੇ ਨੇ। ਨਹੀਂ ਲੋੜ ਸੀ, ਦਰਖਤ ਚੱਲਦੇ ਨਹੀਂ ਨੇ, ਤੂੰ ਚੱਲਦਾ ਹੈ, ਇਸ ਵਾਸਤੇ ਤੈਨੂੰ ਅੱਖਾਂ ਦਿੱਤੀਆਂ ਨੇ। ਤੇ ਤੂੰ ਆਖਿਆ ਹੁਣ ਮੈਂ ਅੱਖਾਂ ਬੰਦ ਕਰਕੇ ਚੱਲਣਾ ਹੈ, ਠੋਕਰ ਖਾ ਜਾਏਗਾ, ਗਿਰ ਜਾਏਗਾ, ਚੋਟ ਲੱਗ ਜਾਏਗੀ। ਇਸ ਜ਼ਿੰਮੇਵਾਰੀ ਪਰਮਾਤਮਾ ਦੀ ਨਹੀਂ ਹੋਵੇਗੀ। ਬਸ ਇਤਨੀ ਸੂਝ ਸਮਝ ਤੂੰ ਪ੍ਰਾਪਤ ਕਰ ਸਕਦਾ ਹੈ, ਔਰ ਤੂੰ ਪ੍ਰਾਪਤ ਕਰ ਸਕਦਾ, ਇਤਨੀ ਖੁੱਲ੍ਹ ਪਰਮਾਤਮਾ ਨੇ ਦਿੱਤੀ ਹੈ। ਕਿਉਂਕਿ ਖੁੱਲ੍ਹ ਵੀ ਪਰਮਾਤਮਾ ਦੀ ਦਿੱਤੀ ਹੋਈ ਹੈ, ਇਸ ਵਾਸਤੇ ਮੇਰਾ ਕੁਛ ਵੀ ਨਹੀਂ ਔਰ ਮੈਂ ਕੁਛ ਵੀ ਨਹੀਂ, ਸਭ ਈਸ਼ਵਰ, ਸਭ ਪਰਮਾਤਮਾ। ਮੇਰਾ ਮੁਝ ਮੇਂ ਕਿਛ ਨਹੀਂ।